ਅਜਨਾਲਾ ਅਧੀਨ ਆਉਂਦੇ ਕੁਹਾਲੀ ਨਹਿਰ ਦੇ ਨੇੜੇ ਇੱਕ ਦਿਲ ਦਹਿਲਾਨ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਅਣਪਛਾਤੇ ਵਿਅਕਤੀਆਂ ਨੂੰ ਇੱਕ ਨਵਜੰਮੇ ਬੱਚੇ ਦੀ ਲਾਸ਼ ਕੂੜੇ ਵਿੱਚ ਸੁੱਟੀ ਮਿਲੀ। ਇਲਾਕਾ ਵਾਸੀਆਂ ਨੇ ਜਦੋਂ ਕੂੜੇ ਵਿੱਚੋਂ ਬੱਚੇ ਦੀ ਲਾਸ਼ ਦੇਖੀ ਤਾਂ ਮੌਕੇ ਤੇ ਹੜਕੰਪ ਮਚ ਗਿਆ ਤੇ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਇਲਾਕਾ ਵਾਸੀਆਂ ਨੇ ਇਸ ਘਟਨਾ ਨੂੰ ਬਹੁਤ ਹੀ ਘਟੀਆ ਤੇ ਮੰਦਭਾਗੀ ਕਹਿੰਦਿਆਂ ਕਿਹਾ ਹੈ ਕਿ ਐਸੀ ਹਰਕਤ ਮਾਨਵਤਾ ਤੇ ਸਵਾਲ ਖੜੇ ਕਰਦੀ ਹੈ। ਉਹਨਾਂ ਪ੍ਰਸ਼ਾਸਨ ਤੋਂ ਬੇਨਤੀ ਕੀਤੀ ਹੈ ਕਿ ਜ਼ਿੰਮੇਵਾਰ ਵਿਅਕਤੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਸਖਤ ਸਜ਼ਾ ਦਿੱਤੀ ਜਾਵੇ।
ਮੇਰਾ ਪਿੰਡ ਡਾਕਟਰ, ਨਾਮ ਮੇਰਾ ਜਤਿੰਦਰ ਸਿੰਘ। ਮੈਂ ਡਾਕਟਰ ਤੋਂ ਆ ਰਿਹਾ, ਸ਼ਹਿਰ ਵੱਲ ਨੂੰ ਜਾਣ ਡਿਆ ਆ। ਬਹੁਤ ਹੀ ਘਟੀਆ ਤੇ ਬਹੁਤ ਹੀ ਬੰਦ ਬੰਦੇ ਨੇ ਜਿਹੜਾ ਬੋਲਿਆ ਨਹੀਂ ਜਾਣ ਡਿਆ। ਵੇਖ ਕੇ ਦੁੱਖ ਆਉਣ ਡਿਆ, ਰੋਣ ਆਉਣ ਡਿਆ ਵਾ। ਨਿਆਰਿਆ ਬੱਚਾ ਵਾ, ਸੁੱਟ ਕੇ ਚਲ ਗਏ ਨੇ, ਕੁਹਾਲੀ ਨਹਿਰ ਤੇ ਸੁੱਟਿਆ ਵਾ। ਕੀ ਕਰੋ ਦੱਸੋ, ਕੀ ਕਲਯੁੱਗ ਹੈ, ਕਿੱਦਾਂ ਆਪਾਂ ਕਿੱਥੇ ਜਾਵਾਂਗੇ, ਕੀ ਕਰਾਂਗੇ, ਕਿੱਦਾਂ ਸੰਸਾਰ ਆਪਣਾ ਕੀ, ਕਿੱਧਰ ਨੂੰ ਦੁਨੀਆ ਤੁਰ ਪਈ ਆ। ਬਹੁਤ ਧੱਕਾ ਵੀਰ ਜੀ। ਮੈਂ ਇਹ ਕਹਿੰਦਾ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ, ਪੰਜਾਬ ਪੁਲਿਸ ਅੱਗੇ ਇਹੀ ਆ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੁੰਡਾ ਜੀ ਬਹੁਤ ਸੋਹਣਾ, ਹੀਰੇ ਵਰਗਾ ਮੁੰਡਾ ਜੀ, ਤੰਦਰੁਸਤ ਆ, ਕੋਈ ਅੰਗ ਪੈਰ ਨਹੀਂ, ਸਭ ਕੁਝ ਸਹੀ ਆ, ਕੋਈ ਗੱਲ ਕਹਿਣ ਵਾਲੀ ਗੱਲ ਨਹੀਂ, ਬਹੁਤ ਹੀ ਸੋਹਣਾ ਸੁਨੱਖਾ ਮੁੰਡਾ ਵਾ। ਕੋਈ ਇਹੋ ਜਿਹੀ ਗੱਲ ਨਹੀਂ ਆ ਵੀ ਜਾਂ ਕੋਈ ਅੰਗ ਪੈਰ ਆ ਜਾਂ ਕੋਈ ਧੀਣ ਆ, ਕੁਛ ਨਹੀਂ ਹੈਗਾ।
ਇੱਕ ਨਵਜੰਮ ਬੱਚੇ ਦੀ ਜਿਹੜੀ ਆ ਉਹ ਮੇਰਾ ਮਤਲਬ ਨਵਜੰਮ ਬੱਚਾ ਜਿਹੜਾ ਵਾ ਉਹ ਕੁਹਾਲੀ ਨਹਿਰ ਦੇ ਜਿਹੜੇ ਸਾਈਡ ਤੇ ਝਾੜੀਆਂ ਵਿੱਚ ਪਿਆ ਵਾ। ਅਸੀਂ ਮੌਕੇ ਤੇ ਪਹੁੰਚੇ ਆ। ਮੌਕੇ ਤੇ ਪਹੁੰਚ ਕੇ ਦੇਖਿਆ ਵੀ ਬੱਚਾ ਬਿਲਕੁਲ ਨਿਊਲੀ ਬੋਰਨ ਆ, ਅੱਜ ਹੀ ਜਿੱਦਾਂ ਦਾ ਜਨਮ ਹੋਇਆ ਹੋਵੇ ਉਦਾਂ ਹੀ ਸਾਰਾ ਮੇਰਾ ਮਤਲਬ ਨੜ ਵਗੈਰਾ ਲੱਗਾ ਪਿਆ ਵਾ ਤੇ ਚੈੱਕ ਕਰਨ ਤੇ ਬੱਚਾ ਜਿਹੜਾ ਵਾ ਉਹ ਮੇਰਾ ਮਤਲਬ ਨਹੀਂ, ਉਹਦੀ ਡੈਥ ਹੋ ਚੁੱਕੀ ਹੈ। ਇਹਦੀ ਅਸੀਂ ਅਗਲੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੇਸ ਰਜਿਸਟਰ ਕਰਕੇ।